ਬਿਜਲੀ ਬੋਰਡ ਮੁਲਾਜ਼ਮ ਬੈਠੇ ਧਰਨੇ ਤੇ। ਜਗਰਾਉਂ ਦੇ ਡਿਵੀਜ਼ਨ ਵਿੱਚ ਰੋਸ ਮੁਜ਼ਾਹਰਾ ਕਰਦੇ ਹੋਏ ਉਹਨਾਂ ਨੇ ਦੱਸਿਆ ਕਿ ਸਾਡੀਆਂ ਮੰਗਾਂ ਮੰਨ ਕੇ ਵੀ ਸਰਕਾਰ ਸਾਨੂੰ ਗੁੰਮਰਾਹ ਕਰ ਰਹੀ ਹੈ। ਸਰਕਾਰ ਨੇ ਸਾਨੂੰ ਫਿਰ ਤੋਂ ਦੁਬਾਰਾ ਲਾਰਾ ਲਗਾ ਕੇ ਹੀ ਸਾਨੂੰ ਰੱਖਿਆ ਹੋਇਆ ਹੈ, ਇਸ ਲਈ ਸਰਕਾਰ ਦੇ ਖਿਲਾਫ ਧਰਨਾ।
ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਵਰ ਕੰਪਨੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਂਝਾ ਮੰਚ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਰੇ ਪਿੱਟੋ ਹਾਏ ਹਾਏ, ਹਾਏ ਹਾਏ। ਕਰੋ ਸਿਆਪਾ ਹਾਏ ਹਾਏ, ਹਾਏ ਹਾਏ। ਪਾਵਰ ਕੰਪਨੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ। ਪੰਜਾਬ ਆਪਾਂ ਨੂੰ ਜੋ ਪੀਐਸਈਬੀ ਜੁਆਇੰਟ ਫੋਰਮ, ਬਿਜਲੀ ਮੁਲਾਜ਼ਮ ਏਕਤਾ ਮੰਚ, ਐਸੋਸੀਏਸ਼ਨ ਆਫ ਜੂਨੀਅਰ ਇੰਜੀਨੀਅਰ ਦੇ ਵੱਲੋਂ ਜੋ ਆਪਾਂ ਨੂੰ ਪ੍ਰੋਗਰਾਮ ਆਏ ਸੀ, ਤੁਸੀਂ ਸਾਰੇ ਸਾਥੀਆਂ ਨੇ ਅੰਤਰ ਆਗੂਆਂ ਬੜੀ ਤਨਦੇਹੀ ਤੇ ਇਮਾਨਦਾਰੀ ਦੇ ਨਾਲ ਤੁਸੀਂ ਉਹ ਪ੍ਰੋਗਰਾਮਾਂ ਨੂੰ ਮੰਡਲ ਜਗਰਾਉਂ ਦੇ ਵਿੱਚ ਜਿਹੜਾ ਲਾਗੂ ਕਰ ਰਹੇ ਹੋ। ਕਿਉਂਕਿ ਸਾਥੀਓ, ਪੁਰਾਣੇ ਤੁਸੀਂ ਸਾਡੇ ਸਾਥੀ ਹੋ, ਪਰਮਾਏ ਹੋਏ ਸਾਥੀ ਹੋ, ਸਾਨੂੰ ਕਿਸੇ ਵੀ ਸਾਥੀ ਨੂੰ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਪਈ। ਸਿਰਫ ਜੋ ਅਸੀਂ ਮੋਬਾਈਲਾਂ ਤੇ ਮੈਸੇਜ ਪਾਏ, ਤੁਸੀਂ ਉਹ ਮੈਸੇਜਾਂ ਨੂੰ ਪੜ੍ਹ ਕੇ ਇੱਥੋਂ ਵੱਡੀ ਗਿਣਤੀ ਦੇ ਵਿੱਚ ਆ ਕੇ ਆ ਜਿਹੜਾ ਧਰਨੇ ਸ਼ਮੂਲੀਅਤ ਕੀਤੀ ਹੈ। 10 ਤਰੀਕ ਨੂੰ 11 ਤਰੀਕ ਨੂੰ ਵਧਿਆ, 11 ਨਾਲੋਂ 12 'ਚ ਜਿਹੜੀ ਸਾਡੀ ਪਰਸੈਂਟੇਜ ਵਧੀ ਹੈ। ਅਸੀਂ ਸਾਥੀਓ, ਜਿਹੜੀ ਸਾਡੀ ਦਿਨੋਂ ਦਿਨ ਹੈ, ਜਿਉਂ ਜਿਉਂ ਅਸੀਂ ਧਰਨੇ ਦੀ ਸ਼ਮੂਲੀਅਤ ਅੱਗੇ ਕਰਦੇ ਜਾਵਾਂਗੇ, ਸਾਡੀ ਜਿਹੜੀ ਸਮੂਹਕ ਛੁੱਟੀ ਦੀ ਪਰਸੈਂਟੇਜ ਆ, ਉਹ ਦਿਨੋਂ ਦਿਨ ਪਹਿਲਾਂ ਨਾਲੋਂ ਵਧਣੀ ਹੈ। ਤੁਹਾਡੇ ਮਤਲਬ ਜਿੱਥੇ ਤੁਹਾਡੇ ਦੇਖਦੇ ਹੋਏ, ਤੁਹਾਨੂੰ ਧੜਕ ਆਗੂਆਂ ਨੂੰ ਦੇਖਦੇ ਹੋਏ ਸਾਡੀ ਸੀਨੀਅਰ ਲੀਡਰਸ਼ਿਪ ਨੂੰ ਮਜਬੂਰ ਕਰਤਾ ਕਿ ਉਹਨਾਂ ਨੂੰ ਜਿਹੜੇ ਪ੍ਰੋਗਰਾਮ ਆ, ਇਹ ਤੋਂ ਹੋਰ ਵੀ ਤਿੱਖੇ ਕਰਨੇ ਪੈਣ। ਸਾਥੀਓ, ਪਟਿਆਲੇ ਮੀਟਿੰਗ ਚੱਲ ਰਹੀ ਹੈ, ਉਹ ਪ੍ਰੋਗਰਾਮ ਵੀ ਥੱਲੇ ਆ ਗਏ ਆ। ਸਾਥੀ ਸੀਨੀਅਰ ਸਾਥੀ ਬੈਠੇ, ਉਹ ਵੀ ਤੁਹਾਨੂੰ ਦੱਸ ਦੇਣਗੇ। ਜਿੱਦਾਂ ਤੁਸੀਂ ਪਹਿਲਾਂ ਇਹ ਪ੍ਰੋਗਰਾਮ ਨੂੰ ਇਮਾਨਦਾਰੀ ਨਾਲ ਲਾਗੂ ਕਰਦੇ ਹੋ, ਰੋਜ਼ ਅੱਗੇ ਨੂੰ ਸਟਰੈਂਥ ਵੱਧਦੀ ਹੈ, ਇਹ ਸਹੀ ਨਾਲ ਸ਼ਮੂਲੀਅਤ ਕਰਾਉਣੀ ਆ। ਸਾਥੀਓ, ਉਹ ਦਿਨ ਦੂਰ ਨਹੀਂ ਕਿ ਤੁਹਾਡੀ ਇਹ ਸਹਿਯੋਗ ਦੇ ਸਦਕਾ ਜਿਹੜੀ ਸੀਨੀਅਰ ਲੀਡਰਸ਼ਿਪ ਆ, ਜਿਹੜੀ ਆਪਣੀ ਪਾਵਰ ਕੰਪਨੀ ਮੈਨੇਜਮੈਂਟ ਆ, ਉਹਦੇ ਗੋਡਿਆਂ 'ਚ ਦਮ ਕਰਕੇ ਰੱਖ ਦੇਵੇਗੀ, ਉਹਨੂੰ ਮੰਗਾਂ ਮੰਨਣ ਲਈ ਮਜਬੂਰ ਕਰ ਦੇਵੇਗੀ ਤੁਹਾਡੀ।
ਜੁਆਇੰਟ ਫੋਰਮ ਪੰਜਾਬ ਏਕਤਾ ਮੰਚ ਤੇ Engineer Association, Association of Engineer, Junior Engineer ਦੇ ਸੱਦੇ ਦੇ ਉੱਤੇ ਜਿਹੜੀ ਅਸੀਂ ਸਮੂਹਕ ਜਿਹੜੀ ਲੀਵ ਲਈ ਸੀ 13 ਤਰੀਕ ਤੱਕ, ਉਸ ਦੇ ਧਰਨੇ ਜਿਹੜੀ ਸ਼ਮੂਲੀਅਤ ਕਰਨ ਵਿੱਚ ਪਹੁੰਚੇ ਸਾਡੇ ਸੀਨੀਅਰ ਆਗੂ ਟੈਕਨੀਕਲ ਸਰਵਿਸ ਯੂਨੀਅਨ ਦੇ ਸਾਥੀ ਦਲਜੀਤ ਸਿੰਘ ਜੀ ਤੇ ਜਸਪਾਲ ਸਿੰਘ ਜੀ, ਸਾਥੀ ਰਵਿੰਦਰ ਸੋਢੀ ਜੀ, ਮਨੀਸ਼ ਜੀ, ਸੀਐਚਬੀ ਆਗੂ ਜਗਰੂਪ ਸਿੰਘ ਜੀ, ਪੈਨਸ਼ਨ ਐਸੋਸੀਏਸ਼ਨ ਦੇ ਆਗੂ ਸਾਥੀ ਜਸਵੰਤ ਸਿੰਘ ਜੀ ਤੇ ਹੋਰ ਦਰਜਾ ਬਦਰਜਾ ਮੇਰੇ ਸਾਥੀ। ਮੇਰੇ ਤੋਂ ਪਹਿਲਾਂ ਬਹੁਤ ਸਾਰੇ ਸੀਨੀਅਰ ਸਾਥੀਆਂ ਨੇ ਜਿਹੜੀਆਂ ਗੱਲਾਂ ਤੁਹਾਨੂੰ ਦੱਸ ਦਿੱਤੀਆਂ, ਕਿਉਂਕਿ ਮੈਂ 2 ਮਿੰਟ ਲੈ ਕੇ ਜਿਹੜਾ ਪ੍ਰੋਗਰਾਮ ਆ ਉਹ ਅਨਾਉਂਸ ਕਰ ਦੇਣਾ, ਤਾਂ ਜੋ ਜਿਹੜੀ ਗੱਲ ਚੱਲੇਗੀ, ਉਸ ਤੋਂ ਬਾਅਦ ਆਪਾਂ ਜਿਹੜਾ ਬਰੀਕੀ ਵਾਲਾ ਪ੍ਰੋਗਰਾਮ ਆ ਤੁਹਾਡੇ ਨਾਲ ਗੱਲਬਾਤ ਕਰਦਾ। ਸਭ ਤੋਂ ਪਹਿਲਾਂ ਕਿ ਜਿਹੜਾ ਅੱਜ ਦਾ ਜਿਹੜਾ ਧਰਨਾ ਵਾ ਜਾਂ ਜਿਹੜੀ ਅੱਜ ਦੀ ਸਾਡੀ ਸਮੂਹਕ ਲੀਵ ਆ, ਉਹਦੇ ਵਿੱਚ ਕੱਲ੍ਹ ਸ਼ਾਮ ਨੂੰ ਇੱਕ ਵਰਚੁਅਲ ਮੀਟਿੰਗ ਹੋਈ ਸੀ ਟੈਲੀਫੋਨ ਦੇ ਉੱਤੇ ਸਾਂਝੀ ਜਥੇਬੰਦੀਆਂ ਦੀ। ਉਸ ਤੋਂ ਬਾਅਦ ਫਿਜ਼ੀਕਲ ਮੀਟਿੰਗ ਜਿਹੜੀ ਅੱਜ ਹੋਈ 10-11 ਵਜੇ ਦੇ ਕਰੀਬ, ਉਹਦੇ ਵਿੱਚ ਫੈਸਲਾ ਕੀਤਾ ਗਿਆ ਕਿ ਜਿਹੜੀ ਸਮੂਹਕ ਲੀਵ ਆ ਉਹ 13 ਤੋਂ ਲੈ ਕੇ 17 ਤਰੀਕ ਤੱਕ ਜਿਹੜਾ ਉਹਦਾ ਵਿੱਚ ਵਾਧਾ ਕਰ ਦਿੱਤਾ ਗਿਆ ਤੇ 17 ਤਰੀਕ ਨੂੰ
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
17 ਤਰੀਕ ਕਾਮਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ! ਤੇ 17 ਤਰੀਕ ਨੂੰ ਜਿਹੜਾ ਅਗਰ ਸਰਕਾਰ ਨਹੀਂ ਮੰਨਦੀ ਤਾਂ ਹੋ ਸਕਦਾ ਵਾਧਾ ਉਸ ਤਰੀਕੇ ਨਾਲ ਕੀਤਾ ਜਾਵੇ ਕੋਈ ਨਾ ਕੋਈ, ਪਰ 17 ਨੂੰ ਹੈੱਡ ਆਫਿਸ ਪਟਿਆਲੇ ਦੇ ਵਿੱਚ ਸਮੁੱਚਾ ਬਿਜਲੀ ਕਾਮਾ ਜਿਹੜਾ ਵਾ ਹੈੱਡ ਆਫਿਸ ਦਾ ਜਿਹੜਾ ਗੇਟ ਆ ਉੱਥੇ ਧਰਨਾ ਲਾਊਗਾ, ਆਪਣਾ ਪ੍ਰੋਟੈਸਟ ਕਰੂਗਾ ਤੇ ਜਿਹੜੀਆਂ ਹੱਕੀ ਤੇ ਜਾਇਜ਼ ਮੰਗਾਂ ਉਹਨਾਂ ਨੇ ਮੰਨੀਆਂ ਹੋਈਆਂ, ਜਿਨ੍ਹਾਂ ਨੂੰ ਜਾਇਜ਼ ਕਿਹਾ ਤੇ ਮੰਨਿਆ ਵਾ 31/7 ਦੇ ਸਮਝੌਤੇ ਦੇ ਵਿੱਚ, ਉਹਨੂੰ ਲਾਗੂ ਕਰਾਉਣ ਦੇ ਲਈ ਜਿਹੜਾ ਆਪਣਾ ਉਹ ਯੋਗਦਾਨ ਪਾਊਗਾ। ਇਸ ਤੋਂ ਬਾਅਦ ਜੋ ਵੀ ਸੰਘਰਸ਼ ਹੋਣਗੇ ਜਾਂ ਸਾਡਾ ਕੋਈ ਡਾਇਰੈਕਟਰ ਜਾਂ ਚੇਅਰਮੈਨ ਫੀਲਡ ਦੇ ਵਿੱਚ ਆਊਗਾ, ਅਸੀਂ ਉਹਦਾ ਕਾਲੀਆਂ ਝੰਡੀਆਂ ਦੇ ਨਾਲ ਵਿਖਾਵਾ ਕਰਾਂਗੇ ਤੇ ਜ਼ੋਰਦਾਰ ਉਹਦਾ ਜਿਹੜਾ ਘਿਰਾਓ ਕਰਾਂਗੇ। ਇਹ ਜਿਹੜਾ ਅੱਛਾ ਕਿ ਜੇਕਰ ਸੀਐਚਬੀ ਕਾਮੇ ਜਿਨ੍ਹਾਂ ਦਾ ਕੋਈ ਭਵਿੱਖ ਸੁਰੱਖਿਅਤ ਹੀ ਨਹੀਂ, ਜਿਨ੍ਹਾਂ ਦਾ ਕੋਈ ਜੌਬ ਪੱਕੀ ਨਹੀਂ, ਕਿਉਂਕਿ ਉਹ ਕੰਟਰੈਕਟ ਦੇ ਕਾਮੇ ਆ, ਜੇਕਰ ਸਾਥੀਓ ਉਹ ਕਰਮਚਾਰੀ ਸਾਡੇ ਨਾਲ ਧਰਨੇ ਦੇ ਵਿੱਚ ਜਾਂ ਸਾਡੀ ਸਮੂਹ ਛੁੱਟੀ ਦੇ ਵਿੱਚ ਸ਼ਾਮਲ ਹੋ ਗਏ ਤਾਂ ਫਿਰ ਸਾਡੀਆਂ ਤਾਂ ਨੌਕਰੀਆਂ ਸੇਫ ਆ ਨਾ ਥੋੜ੍ਹੀਆਂ ਜਿਹੀਆਂ ਉਹਨਾਂ ਨਾਲੋਂ, ਅਸੀਂ ਕੁਝ ਪਰਸੈਂਟ ਤਾਂ ਸੇਫ ਆ। ਸੋ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਉਹ ਸਾਥੀ ਆ ਉਹ ਵੀ ਜਿਹੜੇ ਇਹਦੇ ਵਿੱਚ ਸਮੂਹ ਛੁੱਟੀ ਭਰ ਦੇਣ, ਤਾਂ ਜੋ ਇਹ ਜਿਹੜੇ ਲੜਾਈ ਦੇ ਵਿੱਚ ਹੋਰ ਵਾਧਾ ਹੋਵੇ ਤੇ ਅਸੀਂ ਜਿਹੜੀਆਂ ਜਾਇਜ਼ ਤੇ ਹੱਕੀ ਮੰਗਾਂ ਵਾ ਉਹਨਾਂ ਨੂੰ ਮਨਾਉਣ ਦੇ ਵਿੱਚ ਕਾਮਯਾਬ ਹੋਈਏ। ਸੋ ਮੈਂ ਇਹ ਬੇਨਤੀ ਕਰਦਾ ਬਾਰ-ਬਾਰ ਕਿ ਸੀਐਚਬੀ ਕਾਮਾ ਜਿਹੜਾ ਕੱਚਾ ਕਾਮਾ ਵਾ, ਕਿਉਂਕਿ ਉਹਦੀ ਜਿਹੜੀ ਨੌਕਰੀ ਉਹ ਜ਼ਿਆਦਾ ਸੇਫ ਨਹੀਂ ਹੈਗੀ ਸਾਡੇ ਨਾਲੋਂ, ਉਹ ਸਾਡੇ ਨਾਲੋਂ ਹਾਰਡ ਵਰਕਿੰਗ ਦੇ ਵਿੱਚ ਜ਼ਿਆਦਾ ਵਾ। ਤੇ ਜਿਹੜੇ ਸਾਡੇ 295/19 ਵਾਲੇ ਸਾਥੀ ਆ, ਇਹਨਾਂ ਨੂੰ ਕਿਸੇ ਵੀ ਹਾਲਤ ਵਿੱਚ ਮਹਿਕਮੇ ਚੋਂ ਕੱਢਿਆ ਨਹੀਂ ਜਾ ਸਕਦਾ। ਉਹ ਤਾਂ ਸਾਡੇ ਕਰਮਚਾਰੀ ਨਹੀਂ, ਪਰ ਅਸੀਂ ਉਹਨਾਂ ਨੂੰ ਆਪਣੇ ਕਰਮਚਾਰੀ ਮੰਨ ਕੇ ਅਸੀਂ ਉਹਨਾਂ ਨੂੰ ਕੱਚੇ ਕਾਮਿਆਂ ਨੂੰ ਮਹਿਕਮੇ ਵਿੱਚ ਜੁਆਇਨ ਕਰਾ ਕੇ ਪੱਕੇ ਕਰਮਚਾਰੀ ਦਾ ਦਰਜਾ ਦਿਵਾਉਣ ਦੀ ਜਿਹੜੀ ਆ, ਉਹ ਵੀ ਸਾਡੀ ਇਸ ਮੰਗ ਚਾਰਟ ਦਾ ਹਿੱਸਾ ਵਾ। ਸੋ ਮੈਂ ਬੇਨਤੀ ਕਰੂੰਗਾ ਕਿ ਸਾਰੇ ਸਾਥੀ ਜਿਹੜੇ ਇਸ ਸੰਘਰਸ਼ ਤੋਂ ਬਾਹਰ ਆ, ਉਹ ਕਿਰਪਾ ਕਰਕੇ ਇਸ ਸੰਘਰਸ਼ ਦੇ ਜਿਹੜੇ ਪੰਧੀ ਬਣੋ ਤੇ ਆਉਣ ਵਾਲਾ ਸਮਾਂ ਜਿਹੜਾ ਵਾ।
ਮੈਂ ਤੁਹਾਡਾ ਆਪਣਾ ਜਸਵੀਰ ਸਿੰਘ, ਤੁਸੀਂ ਜੁੜੇ ਹੋ ਰਫ਼ਤਾਰ ਟਾਈਮਜ਼ ਦੇ ਨਾਲ।
ਆਪਾਂ ਅੱਜ ਜੇ ਗੱਲ ਕਰੀਏ ਤਾਂ ਬਿਜਲੀ ਮੁਲਾਜ਼ਮ ਵੀ ਧਰਨੇ ਤੇ ਬੈਠ ਗਏ ਆ। ਪਹਿਲਾਂ ਡਾਕਟਰ ਬੈਠੇ ਸੀ, ਟੀਚਰ ਬੈਠੇ ਸੀ, ਹੁਣ ਬਿਜਲੀ ਮੁਲਾਜ਼ਮ ਵੀ ਪਿਛਲੇ 3 ਦਿਨਾਂ ਤੋਂ ਧਰਨਾ ਲਗਾ ਰਹੇ ਆ। ਕਾਰਨ ਕੀ ਆ? ਉਹਨਾਂ ਦੀਆਂ ਜਿਹੜੀਆਂ ਮੰਗਾਂ ਮੰਨ ਕੇ ਵੀ ਸਰਕਾਰ ਨੇ ਨਾ ਮੰਨੀਆਂ ਕਰ ਦਿੱਤੀਆਂ। ਉਹਨਾਂ ਨਾਲ ਮੀਟਿੰਗਾਂ ਕਰਕੇ ਸਾਰੀਆਂ ਮੰਗਾਂ ਪਹਿਲਾਂ ਹਾਂ ਕਰਨ ਦੇ ਬਾਵਜੂਦ ਵੀ ਉਹਨਾਂ ਨੂੰ ਨਾ ਕਰ ਦਿੱਤਾ। ਆਪਾਂ ਸਾਰੇ ਬੁਲਾਰਿਆਂ ਨਾਲ ਗੱਲਬਾਤ ਕਰਦੇ ਆ, ਪੁੱਛਦੇ ਆ ਉਹਨਾਂ ਨੂੰ ਕੀ ਉਹਨਾਂ ਨਾਲ ਬੀਤਿਆ। ਤੇ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਤੁਸੀਂ ਪਿਛਲੇ 3 ਦਿਨ ਤੋਂ ਧਰਨੇ ਤੇ ਬੈਠੇ ਹੋ, ਤੁਹਾਡੀਆਂ ਜਥੇਬੰਦੀਆਂ ਸਾਰੀਆਂ, ਬਿਜਲੀ ਮੁਲਾਜ਼ਮ ਸਾਰੇ ਦੇ ਸਾਰੇ ਤੁਸੀਂ ਬੈਠ ਚੁੱਕੇ ਹੋ। ਕਿਹੜੀਆਂ ਤੁਹਾਡੀਆਂ ਜਾਇਜ਼ ਮੰਗਾਂ ਜਿਹੜੀਆਂ ਉਹਨਾਂ ਨੇ ਮੰਨ ਕੇ ਨਹੀਂ ਮੰਨੀਆਂ, ਵੀ ਕੀ ਕਾਰਨ ਹੈ?
ਅਸੀਂ ਚਾਹੁੰਦੇ ਹਾਂ ਕਿ ਜਿੱਦਾਂ ਬਾਕੀ ਜਿਵੇਂ ਸਾਡੇ ਸੈਨਿਕ ਵੀਰ ਆ ਜਾਂ ਪੰਜਾਬ ਪੁਲਿਸ ਵਾਲੇ ਵੀਰ ਆ, ਜਦੋਂ ਵੀ ਸਾਡੇ ਕਿਸੇ ਸਾਥੀ ਨੂੰ ਘਾਤ ਹਾਦਸਾ ਵਾਪਰਦਾ, ਵੀ ਉਹਨਾਂ ਦੀ ਤਰਜ਼ 'ਤੇ ਜਿਹੜੇ ਸਾਡਾ ਕੋਈ ਸਾਥੀ ਜੋ ਸਾਡੇ ਤੋਂ ਵਿਛੜ ਜਾਂਦਾ, ਉਹਨੂੰ ਸ਼ਹੀਦ ਦਾ ਦਰਜਾ ਦੇ ਕੇ ਜਿਹੜਾ 1 ਕਰੋੜ ਰੁਪਈਆ ਦਿੱਤਾ ਜਾਵੇ, ਉਹਦੇ ਪਰਿਵਾਰ ਨੂੰ ਪਹਿਲ ਦੇ ਆਧਾਰ 'ਤੇ ਨੌਕਰੀ ਦਿੱਤੀ ਜਾਵੇ। ਸਾਡੀ ਇਹ ਮੰਗ ਆ। ਦੂਜੀਆਂ ਸਾਡੀਆਂ ਜਿਹੜੀਆਂ ਮੰਗਾਂ ਨੇ, ਜਿਵੇਂ ਸਾਡੇ RTM ਆ, OC ਆ, SSA ਆ, ਉਹਨਾਂ ਦੀਆਂ ਜਿਹੜੀਆਂ ਤਰੱਕੀਆਂ ਰੁਕੀਆਂ, ਉਹਨਾਂ ਨੂੰ ਅੱਗੇ ਤੇ ਉਹਨਾਂ ਦੇ ਜਿਹੜੇ ਪੇ ਬੈਂਡ ਜਾਂ ਉਹਨਾਂ ਦੇ ਸਕੇਲਾਂ ਦੇ ਵਿੱਚ ਤਰੁੱਟੀਆਂ, ਉਹਨਾਂ ਨੂੰ ਦੂਰ ਕੀਤਾ ਜਾਵੇ।
ਸਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆਪਣਾ?
ਮੇਰਾ ਨਾਮ ਚਰਨਜੀਤ ਸਿੰਘ ਜੀ।
ਵੀਰ ਜੀ, ਜਿਹੜੀਆਂ ਤੁਹਾਡੀਆਂ ਮੰਗਾਂ ਜਿਹੜੀਆਂ ਮੰਨ ਲਈਆਂ ਗਈਆਂ ਸੀ, ਉਹ ਕਿਹੜੀ ਡੇਟ ਤੋਂ ਤੁਸੀਂ ਮਨਵਾਈਆਂ ਸੀ ਤੇ ਬਾਅਦ ਦੇ ਵਿੱਚ ਕਿਉਂ ਮੁੱਕਰੀ ਆ ਸਰਕਾਰ?
ਦੇਖੋ ਜੀ, ਇਹ ਜਿਹੜੇ ਸਾਡੀ 31/7 ਨੂੰ ਸਾਡੀ ਇੱਕ ਸਾਂਝੀ ਮੀਟਿੰਗ ਹੋਈ ਸੀ, ਜਿਹਦੇ ਵਿੱਚ ਬਿਜਲੀ ਮੰਤਰੀ ਪੰਜਾਬ ਤੇ ਜਿਹੜੀ ਪਾਵਰਕਾਮ ਦੀ ਸਾਰੀ ਡਾਇਰੈਕਟੋਰੇਟ ਸੀਗੀ, ਉਹ ਬੈਠੀ ਸੀਗੀ। ਉਹਦੇ ਵਿੱਚ ਜਿਹੜੀਆਂ ਸਾਡੀਆਂ ਮੰਗਾਂ ਤਾਂ ਟੋਟਲ ਜਿਹੜੀਆਂ ਸਾਡੀਆਂ ਲਗਭਗ 60 ਤੋਂ 70 ਸੀਗੀਆਂ, ਪਰ ਉਹਦੇ ਵਿੱਚ ਜਿਹੜੀਆਂ ਮੈਨੇਜਮੈਂਟ ਤੇ ਬਿਜਲੀ ਬੋਰਡ, ਬਿਜਲੀ ਮੰਤਰੀ ਸੀ, ਉਹਨੇ ਸਾਡੀਆਂ ਕੁਝ ਮੰਗਾਂ ਜਿਹੜੀਆਂ ਸੀ, 24-25 ਮੰਗਾਂ ਸੀ, ਉਹਨਾਂ ਨੂੰ ਹੱਕੀ ਤੇ ਜਾਇਜ਼ ਕਰਾਰ ਦਿੱਤਾ ਸੀ, ਜਿਹਨੂੰ ਮੰਨਣ ਦੇ ਲਈ ਉਹਨੇ 15/8 ਦਾ ਜਿਹੜਾ ਸਮਾਂ ਉਹ ਤੈਅ ਕਰਤਾ ਸੀ ਕਿ 15/8 ਨੂੰ ਜਿਹੜੀਆਂ ਇਹ ਮੰਗਾਂ ਜਿਹੜੀਆਂ ਤੁਹਾਡੀਆਂ ਲਾਗੂ ਕਰ ਦਿੱਤੀਆਂ ਜਾਣਗੀਆਂ। ਤੁਹਾਨੂੰ ਇਹ ਵੀ ਦੱਸ ਦੇਣਾ ਚਾਹੁੰਦਾ ਕਿ 31/7 ਤੋਂ ਪਹਿਲਾਂ ਵੀ ਕਈ ਵਾਰ ਇਹਨਾਂ ਮੰਗਾਂ ਦੇ ਉੱਤੇ ਸਹਿਮਤੀ ਬਣ ਕੇ ਉਹਨਾਂ ਨੇ ਇਹਨੂੰ ਲਾਗੂ ਨਹੀਂ ਕੀਤਾ ਤੇ 15/8 ਤੋਂ ਬਾਅਦ ਫਿਰ ਵੀ ਇਹਨਾਂ ਨੂੰ ਅਪੀਲ ਕੀਤੀ ਕਿ ਸਾਡੀਆਂ ਮੰਗਾਂ ਜਿਹੜੀਆਂ ਉਹਨਾਂ ਨੂੰ ਮੰਨ ਕੇ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਜਾਇਜ਼ ਆ, ਉਹਨਾਂ ਨੂੰ ਲਾਗੂ ਕਰ ਦਿਓ। ਪਰ ਅੱਜ ਤੱਕ ਉਹਨਾਂ ਨੇ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਵਾ, ਉਹਨਾਂ ਨੂੰ ਲਾਗੂ ਨਹੀਂ ਕੀਤਾ, ਜਿਹਦੇ ਕਰਕੇ ਸਾਨੂੰ ਅੱਜ ਜਿਹੜਾ ਵਾ ਸਾਰਿਆਂ ਨੂੰ ਸਮੂਹ ਛੁੱਟੀ ਤੇ ਜਾਣਾ ਪਿਆ।
ਇੱਕ ਤੁਹਾਡੀ ਮੰਗ ਹੈਗੀ ਆ ਜੀ ਛੁੱਟੀਆਂ ਦੀ। ਛੁੱਟੀਆਂ ਕੀ ਸਰਕਾਰ ਤੁਹਾਡੀਆਂ ਛੁੱਟੀਆਂ ਕੱਟ ਰਹੀ ਆ ਜਾਂ ਛੁੱਟੀਆਂ ਦਾ ਕੀ ਮਸਲਾ ਹੈਗਾ, ਇਹਦੇ ਬਾਰੇ ਜਾਣਕਾਰੀ ਦਿਓ।
ਮੈਂ ਹਰਵਿੰਦਰ ਸਿੰਘ ਸਵੱਦੀ, ਡਿਵੀਜ਼ਨ ਪ੍ਰਧਾਨ ਜਗਰਾਉਂ। ਇਹ ਜਿਹੜੀਆਂ ਛੁੱਟੀਆਂ ਨੇ, ਇਹ ਸਾਡੀ ਸਮੂਹਕ ਤੌਰ 'ਤੇ ਅਸੀਂ ਜਿਹੜੀਆਂ 10, 11, 12 ਜਿਹੜੀਆਂ ਭਰੀਆਂ ਨੇ, ਇਹ ਅਸੀਂ ਮਤਲਬ ਜਿਹੜੀਆਂ ਸਾਡੇ ਅਚਾਨਕ ਛੁੱਟੀਆਂ, ਇਹ ਅਸੀਂ ਉਹਦੇ ਰੂਪ ਦੇ ਵਿੱਚ ਅਸੀਂ ਸਾਰੇ ਪੂਰੇ ਪੰਜਾਬ ਦੇ ਅੰਦਰ ਸਾਡੀ ਜਿਹੜੀ ਸਾਡੀ ਜਥੇਬੰਦੀਆਂ ਨੇ, ਸਾਂਝੇ ਫੋਰਮ ਏਕਤਾ ਮੰਚ ਅਤੇ ਐਸੋਸੀਏਸ਼ਨ ਆਫ ਜੂਨੀਅਰ ਇੰਜੀਨੀਅਰ, ਇਹਨਾਂ ਸਾਰੀਆਂ ਸਾਡੇ ਜਾਣੀ ਜਥੇਬੰਦੀਆਂ ਉੱਤੇ ਇਕੱਠੀਆਂ ਹੋ ਕੇ ਇਹਨਾਂ ਨੇ ਇੱਕ ਸਮੂਹਕ ਫੈਸਲਾ ਲਿਆ, ਜੋ ਸਰਕਾਰਾਂ ਤੇ ਮੈਨੇਜਮੈਂਟਾਂ ਨੇ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਆ, ਉਹਨਾਂ ਨੂੰ ਵਾਅਦੇ ਕਰਕੇ ਮੁੱਕਰ ਰਹੀ ਆ ਔਰ ਤੇ ਸਾਡੇ ਜਿਹੜੇ ਸਰਕੂਲਰ ਆ ਉਹ ਸਾਨੂੰ ਨਹੀਂ ਮਤਲਬ ਦੇ ਰਹੀ। ਇਸ ਕਰਕੇ ਅਸੀਂ ਜਿਹੜੀ ਇਹ ਸਮੂਹਕ ਛੁੱਟੀ 10, 11 ਤੇ 12, ਅੱਜ 12 ਤਰੀਕ ਆ ਔਰ ਅੱਜ ਸਾਨੂੰ ਉਤੋਂ ਹੋਰ ਫੈਸਲੇ ਜਿਹੜੇ ਸਾਡੇ ਮਤਲਬ ਨੇ ਆਪਣੇ ਸਾਡੇ ਸਾਂਝੇ ਫੋਰਮ ਤੇ ਏਕਤਾ ਮੰਚ ਵੱਲੋਂ ਆਏ ਨੇ, ਉਹ 13 ਤਰੀਕ ਤੋਂ ਲੈ ਕੇ 17 ਤਰੀਕ ਤੱਕ ਅਸੀਂ ਮਤਲਬ ਜਿਹੜੀ ਛੁੱਟੀ ਸਮੂਹਕ ਛੁੱਟੀ ਆ ਜਿਹੜੀ ਅਸੀਂ ਉਹ ਹੋਰ ਭਰ ਰਹੇ ਆ। ਔਰ 17 ਤਰੀਕ ਨੂੰ ਅਸੀਂ ਇੱਕ ਜਿਹੜਾ ਲਾਮਿਸਾਲ ਧਰਨਾ ਉਹ ਪਟਿਆਲੇ ਵਿਖੇ ਸਾਰੇ ਅਸੀਂ ਸਾਥੀ ਜਿਹੜੇ ਆ ਜਿੰਨੇ ਵੀ ਅਸੀਂ ਬੈਠੇ ਆ ਸਾਰੇ ਅਸੀਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਲਾਮਿਸਾਲ ਧਰਨਾ ਉਹ ਪਟਿਆਲੇ ਵਿਖੇ ਲਾਵਾਂਗੇ। ਸਾਂਝੇ ਫੋਰਮ ਦੇ ਏਕਤਾ ਮੰਚ ਦੇ ਉਹਨੂੰ ਰੈਗੂਲਰ ਰੂਪ ਦੇ ਵਿੱਚ ਕਰਵਾ ਕੇ ਫਿਰ ਅਸੀਂ ਜਿਹੜਾ ਉਹ ਅਗਲਾ ਫੈਸਲਾ ਉਹ ਲਵਾਂਗੇ।
ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਅਵਤਾਰ ਸਿੰਘ ਕਲੇਰ ਜੀ।
ਵੀਰ ਜੀ, ਮੈਨੂੰ ਤੁਸੀਂ ਸਿਰਫ ਇੰਨੀ ਗੱਲ ਦਾ ਜਵਾਬ ਦਿਓ ਵੀ ਜਿਹੜੀ ਕੀ ਅੱਜ ਦੀ ਸਰਕਾਰ ਜੋ ਵਾਅਦੇ ਲੈ ਕੇ ਆਏ ਸੀ ਉਹਨਾਂ ਉੱਤੇ ਤੁਹਾਡੇ ਨਾਲ ਖਰੇ ਉਤਰੀ ਜਾਂ ਨਹੀਂ ਉਤਰੀ?
ਨਹੀਂ ਜੀ, ਬਿਲਕੁਲ ਨਹੀਂ ਉਤਰੀ। ਜਿਸ ਤਰ੍ਹਾਂ ਅਸੀਂ ਮਾਨ ਸਰਕਾਰ ਨੂੰ ਬਹੁਤ ਹੀ ਜ਼ੋਰ ਸ਼ੋਰ ਦੇ ਨਾਲ ਲੋਕਾਂ ਨੂੰ ਨਾਲ ਲੈ ਕੇ ਸਾਰੇ ਸਾਥੀਆਂ ਦੇ ਵਿੱਚ ਪ੍ਰਚਾਰ ਕਰਕੇ ਇਹ ਸਰਕਾਰ ਨੂੰ ਅਸੀਂ ਵੱਧ ਤੋਂ ਵੱਧ ਮਤਲਬ ਵੋਟਾਂ ਪਾ ਕੇ ਜਿਤਾਇਆ ਸੀਗਾ। ਸਾਨੂੰ ਆਸ ਸੀ ਵੀ ਬਾਕੀ ਸਰਕਾਰਾਂ ਨਾਲੋਂ ਵੱਖਰਾ ਜਿਹੜੇ ਸਾਡੇ ਮੁਲਾਜ਼ਮਾਂ ਦੇ ਰੁਕੇ ਹੋਏ ਮਸਲੇ ਆ, ਜਿਸ ਤਰ੍ਹਾਂ ਪੇ ਬੈਂਡ, ਡੀਏ, ਹੋਰ ਕਈ ਤਰ੍ਹਾਂ ਦੀਆਂ ਮੰਗਾਂ ਸਾਡੀਆਂ ਜਿਹੜੀਆਂ ਮੁਲਾਜ਼ਮਾਂ ਦੀਆਂ ਹੈਗੀਆਂ ਸਾਂਝੇ ਰੂਪ ਦੇ ਵਿੱਚ, ਵੀ ਸਾਨੂੰ ਉਹ ਮਿਲਣ ਦੀ ਆਸ ਸੀਗੀ। ਪਰ ਅਸੀਂ ਤਾਂ ਅੱਜ ਉਹ ਮਤਲਬ ਵੋਟਾਂ ਪਾ ਕੇ ਪਛਤਾ ਰਹੇ ਹਾਂ, ਸਰਕਾਰ ਨੂੰ ਲਿਆ ਕੇ ਪਛਤਾ ਰਹੇ ਹਾਂ। ਇਹਦੇ ਨਾਲੋਂ ਤਾਂ ਚੰਗਾ ਸੀਗਾ ਵੀ ਸਾਨੂੰ ਮਤਲਬ ਹੋਰ ਤਰ੍ਹਾਂ ਦਾ ਕੋਈ ਰਾਜ ਜਿਹੜਾ ਮਤਲਬ ਮਿਲ ਜਾਂਦਾ, ਵਧੀਆ ਗੱਲ ਸੀ, ਪਰ ਨਹੀਂ, ਇਹ ਸਰਕਾਰ ਖਰੀ ਨਹੀਂ ਉਤਰੀ।
ਪ੍ਰਧਾਨ ਜੀ, ਆਖਰੀ ਕੁਐਸਚਨ ਤੁਹਾਡੇ ਲਈ ਵੀ ਸਰਕਾਰ ਨੇ ਵਾਅਦੇ ਤਾਂ ਬਹੁਤ ਕੀਤੇ ਸੀਗੇ। ਅੱਜ ਦੀ ਡੇਟ ਵਿੱਚ ਵੈਸੇ ਇਹਨਾਂ ਨੇ ਕਿਹਾ ਸੀਗਾ ਵੀ ਅਸੀਂ ਸਾਡੇ ਰਾਜ ਦੇ ਵਿੱਚ ਕੋਈ ਵੀ ਬੰਦਾ ਧਰਨਿਆਂ 'ਤੇ ਨਹੀਂ ਬੈਠੂਗਾ, ਠੀਕ ਹੈ। ਅੱਜ ਦੀ ਡੇਟ ਵਿੱਚ ਡਾਕਟਰ ਵੀ ਬੈਠੇ ਆ, ਮਾਸਟਰ ਵੀ ਬੈਠੇ ਆ, ਪੰਜਾਬ ਰੋਡ ਵੀ ਬੈਠਾ, ਤੁਸੀਂ ਵੀ ਬੈਠ ਗਏ ਹੋ। ਕੀ ਤੁਸੀਂ ਕਹਿਣਾ ਚਾਹੁੰਦੇ ਆ ਪਬਲਿਕ ਨੂੰ, ਤੁਹਾਡੇ ਸਾਥ ਲਈ ਕੀ ਕਰਨਾ ਚਾਹੀਦਾ?
ਦੇਖੋ ਜੀ, ਅਸੀਂ ਕਿਸਾਨ ਜਥੇਬੰਦੀਆਂ ਦਾ ਵੀ ਸਹਿਯੋਗ ਕੀਤਾ ਜਦੋਂ ਕਿਸਾਨ ਜਥੇਬੰਦੀਆਂ ਦਿੱਲੀ ਦੇ ਅੰਦਰ ਪ੍ਰੋਟੈਸਟ ਕਰ ਰਹੀਆਂ ਸੀ ਜਾਂ ਜਿੱਥੇ ਹੋਰ ਕਰਦੀਆਂ ਨੇ, ਅਸੀਂ ਉਹਨਾਂ ਦਾ ਸਹਿਯੋਗ ਮਤਲਬ ਕਰਦੇ ਹਾਂ। ਅਸੀਂ ਭਰਾਤਰੀ ਜਥੇਬੰਦੀਆਂ, ਅਸੀਂ ਪਹਿਲਾਂ ਵੀ ਕਹਿ ਚੁੱਕੇ ਹਾਂ, ਹੁਣ ਵੀ ਕਹਿੰਦੇ ਹਾਂ ਕਿ ਜਿੰਨੀਆਂ ਬਾਕੀ ਜਥੇਬੰਦੀਆਂ ਨੇ ਉਹ ਆ ਸਾਡੀ ਅਪੀਲ 'ਤੇ ਸਾਡੇ ਸੰਘਰਸ਼ ਨੂੰ ਹੋਰ ਮਜ਼ਬੂਤ ਕਰੋ, ਸਾਡੇ ਨਾਲ ਆਓ। ਅਤੇ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਇੱਕ ਪਾਸੇ ਬਿਜਲੀ ਮੰਤਰੀ ਹੈ ਜਿਹੜਾ ਸਾਡਾ ਫਾਈਨਾਂਸ ਮਿਨਿਸਟਰ ਹਰਪਾਲ ਸਿੰਘ ਜੀ ਚੀਮਾ, ਉਹਨੂੰ ਜਦੋਂ ਪੁੱਛਿਆ ਗਿਆ ਕਿ ਤੁਸੀਂ ਅਖਬਾਰ ਦੇ ਅੰਦਰ ਇਹ ਦਿੱਤਾ ਕਿ ਅਸੀਂ ਲੋਕਾਂ ਦੀ ਸਹੂਲਤ ਵਾਸਤੇ ਆ ਵੀ ਜਿਹੜੀ ਇਹ ਸਾਡੇ ਪੈਟਰੋਲ ਦਾ ਰੇਟ ਵਧਾਇਆ, ਡੀਜ਼ਲ ਦਾ ਰੇਟ ਵਧਾਇਆ, ਜਾਂ 2.5 ਰੁਪਏ ਪਹਿਲਾਂ ਯੂਨਿਟ ਬਿਜਲੀ ਸਬਸਿਡੀ ਮਿਲਦੀ ਸੀ, ਉਹ ਕਹਿੰਦੇ ਅਸੀਂ ਲੋਕਾਂ ਨੂੰ ਸਹੂਲਤਾਂ ਜਾਰੀ ਰੱਖਣ ਵਾਸਤੇ ਆ ਜਿਹੜੀਆਂ ਵਧਾਈਆਂ। ਪਰ ਉਹ 'ਚ ਹੋਇਆ ਕੀ ਹੈ, ਇਹਨਾਂ ਨੇ ਜਿਹੜੀ ਆਪਣੀ ਐਮਐਲਏ ਦੀ ਤਨਖਾਹ 84,000 ਰੁਪਈਆ ਸੀ, ਉਹ 'ਚੋਂ 3 ਲੱਖ ਕਰਨ ਵਾਲੇ ਪਾਸੇ ਨੂੰ ਤੁਰੇ ਆ ਅਤੇ ਵਧੀਆ ਵਧੀਆ ਗੱਡੀਆਂ ਪਹਿਲਾਂ ਵਾਲੀਆਂ ਗੱਡੀਆਂ ਨੂੰ ਪਾਸੇ ਰੱਖ ਕੇ ਲੈਣ ਵਾਲੇ ਪਾਸੇ ਨੂੰ ਤੁਰੇ ਆ। ਅਸੀਂ ਸਰਕਾਰ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਵੀ ਜੇ ਇਹ ਮੁਲਾਜ਼ਮਾਂ ਦੇ ਜਿਹੜਾ 12% ਡੀਏ ਬਕਾਇਆ ਪਿਆ, 1/1/16 ਤੋਂ ਪੇ ਰਿਵੀਜ਼ਨ ਹੋਈ ਆ, ਜਿਹੜੇ ਉਹਦੇ ਬਕਾਏ ਪਏ ਨੇ ਉਹ ਤੁਸੀਂ ਦੇ ਨਹੀਂ ਰਹੇ। ਕਹਿੰਦੇ ਆ ਕਿ ਸਾਡੇ ਕੋਲੇ ਖਜ਼ਾਨੇ 'ਚ ਕਹੀ ਜਾਂਦੇ ਹੋ ਪੈਸਾ ਬਹੁਤ ਆ, ਜੇ ਪੈਸਾ ਬਹੁਤ ਆ ਤਾਂ ਜਿਹੜੇ ਸਾਡੇ ਬਣਦੇ ਬਕਾਏ ਆ ਸਾਨੂੰ ਕਿਉਂ ਨਹੀਂ ਦੇ ਰਹੇ? ਅਸੀਂ ਇਹ ਵੀ ਪੁੱਛਣਾ ਚਾਹੁੰਦੇ ਹਾਂ ਕਿ ਜਿਹੜੇ ਤੁਸੀਂ ਆਪਣੇ ਆਪ ਹੀ
ਸਾਡੀਆਂ ਇੱਕ ਜਥੇਬੰਦੀਆਂ ਪੈਨਸ਼ਨ ਐਸੋਸੀਏਸ਼ਨ ਵਾਲੇ ਆ, ਉਹਨਾਂ ਨੂੰ ਕਿਤੇ 2.25, ਕਿਤੇ 2.45 ਦੇ ਨਾਲ ਉਹ ਗੁਣਾਕ ਦੇਈ ਜਾਂਦੇ ਆ। ਉਹ ਮੰਗਦੇ ਆ ਵੀ ਸਾਡਾ ਜਿਹੜਾ 2.59 ਬਣਦਾ ਸਾਨੂੰ ਉਹ ਦਿੱਤਾ ਜਾਵੇ। ਅਸੀਂ ਪੰਜਾਬ ਸਰਕਾਰ ਨੂੰ ਇਹ ਵੀ ਪੁੱਛਣਾ ਚਾਹੁੰਦੇ ਆ ਵੀ ਤੁਹਾਡਾ ਇਹ ਕਿਹੜਾ ਫਾਰਮੂਲਾ ਕਿ 84,000 ਤੋਂ 3 ਲੱਖ ਵਾਲਾ, ਜਿਹੜਾ ਕਿ 3% ਤੋਂ ਵੀ 3 ਪੁਆਇੰਟ ਕੁਛ ਤੋਂ ਜ਼ਿਆਦਾ ਆ, ਜਿਹੜਾ ਤੁਸੀਂ ਆਪਣਾ ਆਪਣੇ ਆਪ ਹੀ ਵਧਾ ਕੇ 3 ਲੱਖ ਕਰੀ ਜਾਂਦੇ ਹੋ। ਇਹ ਸਾਡੀ ਮੰਗ ਆ ਕਿ ਸਾਡੇ ਸਾਰੇ ਸਾਥੀਆਂ ਦਾ ਜੋ ਬਣਦਾ ਹੱਕ ਆ ਉਹਨਾਂ ਨੂੰ ਦਿੱਤਾ ਜਾਵੇ।
ਵੀਰ ਜੀ, ਇੱਕ ਗੱਲ ਦੱਸੋ ਵੀ ਜਿਹੜਾ ਤੁਸੀਂ ਜਨਤਾ ਨੂੰ ਜਿਹੜਾ ਨਵਾਂ ਬੋਝ ਸਰਕਾਰ ਪਾ ਰਹੀ ਆ ਬਿਜਲੀ ਬਿੱਲਾਂ ਦਾ, ਜਾਂ ਮਤਲਬ ਕਿ ਜਿਹੜਾ ਵਧਾਇਆ ਗਿਆ ਆਪਣੇ ਤੇ ਹੋਰ ਨਵਾਂ ਬੋਝ ਪਾਇਆ ਗਿਆ, ਪੈਟਰੋਲ ਮਹਿੰਗੇ ਕਰਤੇ ਜਾਂ ਡੀਜ਼ਲ ਮਹਿੰਗੇ ਕੀਤੇ ਆ ਜਾਂ ਬੱਸ ਕਿਰਾਏ ਵੀ ਮਹਿੰਗੇ ਕਰਤੇ ਆ, ਹਨਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੇਰੇ ਤੋਂ ਪਹਿਲਾਂ ਸਾਰੇ ਸਾਥੀਆਂ ਨੇ ਇਹ ਗੱਲ ਕਹੀ ਆ ਕਿ ਜਿਹੜੀ ਪੰਜਾਬ ਦੀ ਨਵੀਂ ਭਗਵੰਤ ਮਾਨ ਸਰਕਾਰ ਆਈ ਆ, ਜਿਹੜੇ ਬੜੇ ਲੋਕਾਂ ਦੀ ਆਸਾਂ ਤੇ ਉਮੀਦਾਂ ਦੇ ਨਾਲ ਆਈ ਸੀਗੀ ਕਿ ਸਾਨੂੰ ਬਹੁਤ ਜਾਣੀਆਂ ਸਹੂਲਤਾਂ ਦੇਣਗੇ, ਬਲਕਿ ਸਾਡੇ ਤੇ ਬੋਝ ਨਹੀਂ ਪਾਉਣਗੇ, ਉਹਨਾਂ ਨੇ ਆਉਂਦਿਆਂ ਸਾਰ ਹੀ ਸਭ ਤੋਂ ਪਹਿਲਾਂ ਜਿਹੜਾ ਇਹ ਕੰਮ ਕੀਤਾ ਕਿ ਜਿਹੜੀ ਸਿਕਿਉਰਿਟੀ ਸੀਗੀ ਆਪਦੀ ਵਧਾ ਲਈ, ਜਿਹਦੇ ਨਾਲ ਜਿਹੜੇ ਸਾਡੇ ਖਰਚੇ ਆ ਸਰਕਾਰ ਦੇ ਉਹ ਵੱਧ ਗਏ, ਤੇ ਨਾਲ ਹੀ ਸਰਕਾਰ ਦੇ ਖਰਚੇ ਵਧਣ ਦੇ ਨਾਲ ਇਹਦਾ ਜਿਹੜਾ ਬੋਝ ਆ ਸਮੁੱਚੇ ਰੂਪ ਦੇ ਵਿੱਚ ਸਮੁੱਚੇ ਲੋਕਾਂ ਦੇ ਉੱਤੇ ਪੈਂਦਾ ਵਾ। ਤੇ ਅੱਜ ਜਦੋਂ ਕੋਈ ਵੀ ਮੁਲਾਜ਼ਮ ਕਰਦਾ ਪ੍ਰੋਟੈਸਟ ਜਾਂ ਕੋਈ ਕਿਸਾਨ, ਵਪਾਰੀ ਜਿਹੜਾ ਵੀ ਪ੍ਰੋਟੈਸਟ ਕਰਦਾ ਵਾ, ਉਹਨਾਂ ਨੂੰ ਤਾਂ ਰੋਕਿਆ ਨਹੀਂ ਜਾਂਦਾ ਗਾ, ਪਰ ਆਪਦੀ ਐਡਵਰਟਾਈਜ਼ਮੈਂਟ ਦੇ ਉੱਤੇ ਆਪਦਾ ਦੂਸਰੀਆਂ ਸਟੇਟਾਂ ਦੇ ਵਿੱਚ ਜਾ ਕੇ ਖਰਚਾ ਕਰਕੇ ਸਟੇਟ ਦਾ ਤੇ ਉਹਦੇ ਤੇ ਹਜ਼ਾਰਾਂ ਜਿਹੜਾ ਲੱਖਾਂ ਕਰੋੜ ਦਾ ਜਿਹੜਾ ਕਰਜ਼ਾ ਉਹ ਲੈ ਕੇ ਜਿਹੜਾ ਲੋਕਾਂ ਦੇ ਉੱਤੇ ਵਿੱਤੀ ਬੋਝ ਪਾਇਆ ਵਾ, ਇਹ ਸਾਰਿਆਂ ਦੇ ਸਾਹਮਣੇ ਆ, ਕਿਸੇ ਨੂੰ ਦੱਸਣ ਦੀ ਲੋੜ ਨਹੀਂ ਹੈਗੀ ਗੀ। ਸੋ ਜਿਹੜਾ ਇਹ ਬੋਝ ਪਾਇਆ ਵਾ, ਇਹ ਸਾਰਾ ਇਹਨਾਂ ਨੇ ਆਪਣੀ ਸਰਕਾਰ ਦੇ ਪ੍ਰਚਾਰ ਤੇ ਪ੍ਰਸਾਰ ਦੇ ਲਈ ਦੂਜੀਆਂ ਸਟੇਟਾਂ ਵਿੱਚ, ਜਿਹਦਾ ਕਿ ਪੰਜਾਬ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ ਗਾ, ਉਹਦੇ ਕਰਕੇ ਇਹਨਾਂ ਨੇ ਪਾਇਆ ਵਾ ਤੇ ਜਿਹਦਾ ਸਾਡੇ ਦੇ ਉੱਤੇ ਬਹੁਤ ਮਾੜਾ ਅਸਰ ਪੈ ਰਿਹਾ ਵਾ ਜੀ।
ਅੱਗੇ ਤੁਹਾਡਾ ਸੰਘਰਸ਼ ਕਿੰਨੀ ਦੇਰ ਚੱਲੂਗਾ ਜੀ?
ਦੇਖੋ, ਅਗਲਾ ਸੰਘਰਸ਼ ਤੁਹਾਨੂੰ ਦੱਸ ਦਈਏ ਕਿ ਭਗਵੰਤ ਮਾਨ ਸਰਕਾਰ 2.5 ਸਾਲ ਦੇ ਕਰੀਬ ਹੋ ਗਈ ਆ, ਅੱਜ ਤੱਕ ਭਗਵੰਤ ਮਾਨ ਜੀ ਨੇ ਇੱਕ ਵੀ ਮੀਟਿੰਗ ਕਿਸੇ ਵੀ ਮੁਲਾਜ਼ਮ ਜਥੇਬੰਦੀ ਨੂੰ ਨਹੀਂ ਦਿੱਤੀ। ਜੇ ਦਿੱਤੀ ਆ ਤਾਂ ਉਸ ਦਿਨ ਐਨ ਐਟ ਏ ਟਾਈਮ ਜਦੋਂ ਉਹਨਾਂ ਦੇ ਦਫ਼ਤਰ ਦੇ ਵਿੱਚ ਸਾਰੇ ਮੁਲਾਜ਼ਮ ਜਥੇਬੰਦੀਆਂ ਲਗਭਗ ਪੂਰੇ ਪੰਜਾਬ ਵਿੱਚੋਂ ਪਹੁੰਚ ਜਾਂਦੀਆਂ, ਉਹਨਾਂ ਦਾ ਇੱਕ ਸੈਕਟਰੀ ਆਉਂਦਾ ਕਿ ਜੀ ਤੁਹਾਡੀ ਮੀਟਿੰਗ ਪੋਸਟਪੋਨ ਕਰ ਦਿੱਤੀ ਗਈ ਹੈ। ਸੋ ਅੱਜ ਤੱਕ ਸਾਰੀਆਂ ਜਿਹੜੀਆਂ ਹੁਣ ਤੁਹਾਨੂੰ ਦੱਸ ਦਿੰਦੇ ਕਿ 10 ਤਰੀਕ ਦੀ ਮੀਟਿੰਗ ਸੀ, ਉਹ 12 ਤਰੀਕ ਦੀ ਕਰ ਦਿੱਤੀ। 12 ਤਰੀਕ ਦੇ ਵਿੱਚ ਵੀ ਇਹ ਕਹਿ ਦਿੱਤਾ ਕਿ ਮੇਰਾ ਇੱਕ ਮੰਤਰੀ ਹਰਪਾਲ ਸਿੰਘ ਚੀਮਾ ਫਾਈਨਾਂਸ ਮਿਨਿਸਟਰ ਉਹ ਸ਼ਾਮਲ ਹੋਊਗਾ, ਜਿਹਦਾ ਜਥੇਬੰਦੀਆਂ ਨੇ ਕੋਰਾ ਵਿਰੋਧ ਕਰ ਦਿੱਤਾ ਕਿ ਅਸੀਂ ਉਸ ਮੀਟਿੰਗ ਵਿੱਚ ਸ਼ਾਮਲ ਨਹੀਂ ਹੋਵਾਂਗੇ ਜਿਸ ਮੀਟਿੰਗ ਦੇ ਵਿੱਚ ਕੋਈ ਹੋਰ ਮੰਤਰੀ ਹੋਣਗੇ, ਅਸੀਂ ਭਗਵੰਤ ਮਾਨ ਜੀ ਦੀ ਮੀਟਿੰਗ ਦੇ ਵਿੱਚ ਹੀ ਸ਼ਾਮਲ ਹੋਵਾਂਗੇ। ਸਮੁੱਚੇ ਪੰਜਾਬ ਦੀਆਂ ਜਥੇਬੰਦੀਆਂ ਨੇ ਇਹ ਗੱਲ ਦਾ ਜਿਹੜਾ ਐਲਾਨ ਕਰ ਦਿੱਤਾ ਜੀ।
ਰਿਪੀਟ ਕੀਤੀ ਆ ਕਿ ਵੀ ਭਗਵੰਤ ਮਾਨ ਸਰਕਾਰ ਸਾਡੀਆਂ ਨਜ਼ਰਾਂ ਵਿੱਚੋਂ ਫੇਲ ਹੋ ਚੁੱਕੀ ਆ, ਅਕਸਰ ਹੀ ਮੀਟਿੰਗਾਂ ਦੇ ਕੇ ਮੁੱਕਰ ਜਾਂਦੀ ਆ। ਅੱਗੇ ਆਉਣ ਵਾਲੇ ਸਮੇਂ ਵਿੱਚ ਸੰਘਰਸ਼ ਨੂੰ ਇਸ ਬਿਜਲੀ ਬੋਰਡ ਵੱਲੋਂ ਹੋਰ ਤਿੱਖਾ ਕੀਤਾ ਜਾਊਗਾ।